ਕੀ ਕਹਿਣਾ ਚਾਹੋਗੇ ਤੁਸੀਂ? ਇੱਥੇ ਦੇਖੋ, ਪਾਣੀ ਦੇ ਅੰਦਰ ਵੜ ਵੜ ਕੇ ਪੰਜਾਬੀ ਜਿਹੜੇ ਲੱਗੇ ਹੋਏ ਨੇ।
ਇਹੀ ਪੰਜਾਬ ਦੀ ਨਿਸ਼ਾਨੀ ਆ, ਪਹਿਚਾਣ ਵੀ ਇਹੀ ਪੰਜਾਬ ਦੀ ਆ।
ਹਾਂਜੀ,
ਬੜੀ ਦੁੱਖ ਦੀ ਘੜੀ ਤੀ ਇਹ ਪੰਜਾਬ ਦੀ, ਔਖੀ ਘੜੀ ਤੀ ਪੰਜਾਬ ਦੀ, ਤੇ ਮੋਢਿਆਂ ਤੇ ਆਪਣਾ ਵਜਨ ਚੱਕਿਆ ਇਹ ਜਵਾਨਾਂ ਨੇ, ਪੰਜਾਬ ਦੇ ਅਸਲ ਪੁੱਤਰ ਆ ਜਿਹੜੇ, ਉਹਨਾਂ ਨੇ। ਪ੍ਰਸ਼ਾਸਨ ਫੇਲ, ਸਰਕਾਰਾਂ ਫੇਲ, ਉਹਨਾਂ ਤੋਂ ਤਾਂ ਥੈਲੇ ਨਹੀਂ ਤੇ ਪੂਰੇ ਹੁੰਦੇ ਜੀ। ਹੁਣ ਅੱਜ ਤੁਸੀਂ ਕਵਰੇਜ ਕਰ ਲਓ, ਪੂਰੇ ਬੰਨ ਤੇ ਫਿਰ ਲਓ, ਜਿੱਥੇ ਜਿੱਥੇ ਲੱਗ ਰਿਹਾ, ਤੁਸੀਂ ਕੋਈ ਇੱਕ ਸਰਕਾਰੀ ਮੁਲਾਜ਼ਮ ਦਿਖਾ ਦਿਓ ਇੱਥੇ, ਈਵਨ ਕੋਈ ਗਾਈਡ ਇਹ ਕਰਦਾ ਹੋਵੇ। ਉਹ ਦੇਖੋ ਜੀ, ਬਿਨਾਂ ਸੇਫਟੀ ਜੈਕਟਾਂ ਦੇ ਬੰਦੇ ਲੱਗੇ ਹੋਏ ਆ, ਜਾਨ ਜੋਖਮ ਚ ਪਾਈ ਹੋਈ ਆ। ਸਰਕਾਰ ਨੂੰ ਤਾਂ ਸਾਡੀਆਂ ਜਾਨਾਂ ਦੇ ਵੀ ਫਿਕਰ ਨਹੀਂ ਹੈ। ਇਹ ਆਪਣੀਆਂ ਜਾਨਾਂ ਹਥੇਲੀ ਤੇ ਲੈ ਕੇ ਪੰਜਾਬ ਦੇ ਪੁੱਤ ਲੱਗੇ ਹੋਏ। ਉਹ ਦੇਖ ਲਓ, ਉਹ ਦੇਖੋ ਜੀ, ਦਿਖਾਇਓ ਜੀ, ਉਹ ਵਿੱਚ ਵੜਿਆ ਹੋਇਆ ਦਰਿਆ ਦੇ ਮੁੰਡਾ। ਔਰ ਉਹ ਤੋਂ ਪਿੰਡ ਪੁੱਛ ਕੇ ਦੇਖ ਲਓ ਕਿੱਥੇ ਦਾ ਹੋਣਾ, ਜਾਂ ਉਹ ਲੁਧਿਆਣੇ ਜ਼ਿਲ੍ਹੇ ਦਾ ਹੋਣਾ, ਜਾਂ ਉਹ ਪਟਿਆਲੇ ਦਾ ਹੋਣਾ, ਜਾਂ ਮੋਹਾਲੀ ਦਾ ਹੋਣਾ, ਜਾਂ ਪਤਾ ਨਹੀਂ ਹੋਰ ਕਿਹੜੇ ਜ਼ਿਲ੍ਹੇ ਦਾ ਹੋਣਾ। ਤੇ ਲੱਗਿਆ ਵਾ ਕਿੱਥੇ ਆ? ਸ਼ਹੀਦਾਂ ਦੀ ਧਰਤੀ ਨੂੰ ਬਚਾਉਣ ਵਾਸਤੇ ਚਮਕੌਰ ਸਾਹਿਬ।
ਪੰਜਾਬੀਆਂ ਦੀ ਏਕਤਾ ਹੈ ਜੀ ਇਹ।
ਇਹੀ ਏਕਤਾ, ਇਹੀ ਜਿੱਤੂਗੀ, ਇਹੀ ਲੜੂਗੀ, ਇਹੀ ਖੜੂਗੀ। ਬਾਕੀ ਤਾਂ ਸਾਰਾ ਕੁਝ ਫੇਲ ਹੋ ਗਿਆ ਜੀ ਕੰਮ।
ਤੁਹਾਨੂੰ ਕੀ ਲੱਗਦਾ, ਜਿੱਥੇ ਬਾੜ ਆਈ ਹੈ ਉੱਥੇ ਜੇ ਸਰਕਾਰ ਸਾਨੂੰ ਪਹਿਲਾਂ ਦੱਸ ਦਿੰਦੀ ਕਿ ਸਾਡੇ ਕੋਲ ਬੰਦੋਬਸਤ ਨਹੀਂ ਹੁੰਦਾ, ਤੇ ਪੰਜਾਬੀ ਨੇ ਆਪਣੇ ਦਮ ਤੇ ਲੜ ਲੈਣਾ ਸੀ ਸਾਰਾ ਕੁਝ।
ਲਾ ਲੈਣਾ। ਰੌਲਾ ਤਾਂ ਇਹੀ ਹੈ ਨਾ ਚੀਜ਼ ਦਾ। ਅਸੀਂ ਇਹਨੂੰ ਕਹੀਏ ਨਾ ਤੁਸੀਂ ਸਾਨੂੰ ਦੱਸ ਦਿਓ, ਤੁਸੀਂ ਪਿੱਛੇ ਹਟ ਜਾਓ, ਅਸੀਂ ਆਪੇ ਕਰ ਲੈਣਾ। ਨਾ ਤਾਂ ਸਾਨੂੰ ਸਹੀ ਗੱਲ ਦੱਸਦੇ ਆ, ਸਾਨੂੰ ਝੂਠ ਬੋਲੀ ਜਾਂਦੇ ਆ, ਸਾਨੂੰ ਗੁੰਮਰਾਹ ਕਰ ਰਹੇ ਆ, ਸਹੀ ਗੱਲ ਤਾਂ ਦੱਸੇ ਨਹੀਂ ਰਹੇ ਜੀ। ਇਹ ਪੰਜਾਬ ਆਪ ਮੁਹਾਰੇ ਹੈ ਜੀ। ਅੱਜ ਉਰੇ ਕਹਿੰਦੇ ਤੇ ਵੀ ਲੋੜ ਨਹੀਂ, ਫਿਰ ਕਹਿ ਦਿੰਦੇ ਵੀ ਇਹ ਝੂਠੀ ਅਫਵਾਹ ਏ। ਜੇ ਇਹ ਝੂਠੀ ਅਫਵਾਹ ਆ, ਪੰਜਾਬ ਕਾਹਦੇ ਵਾਸਤੇ ਲੱਗਿਆ ਹੋਇਆ ਜੀ? ਇਹ ਰਿਸਕ ਕਿਉਂ ਹੈ? ਇਹ ਕਿਉਂ ਪਾਣੀ 'ਚ ਵੜਿਆ ਦਰਿਆ ਦੇ ਵਿੱਚ, ਇੰਨੇ ਤੇਜ਼ ਪਾਣੀ ਦੇ ਵਿੱਚ ਜਾਨਾਂ ਰਿਸਕ ਤੇ ਕਿਉਂ ਪਾਈਆਂ ਹੋਈਆਂ ਲੋਕਾਂ ਨੇ ਆਪਣੀਆਂ? ਆਪਣੇ ਆਪ ਨੂੰ ਬਚਾਉਣ ਲੱਗੇ ਪਏ ਆ, ਆਪਣੇ ਭਾਈਆਂ ਨੂੰ ਬਚਾਉਣ ਵਾਸਤੇ ਆਏ ਹੋਏ ਆ ਜੀ। ਲਵਾਰਸ ਆ, ਲਵਾਰਸ ਹੋ ਗਏ, ਖੜੂਗਾ ਪਰ ਪੰਜਾਬ।
ਖੜ ਗਿਆ ਜੀ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜੇ ਬਾਈ ਚਾਂਸ ਆਪਣੇ ਨੌਜਵਾਨ ਪੰਜਾਬੀ ਵੀਰ ਨਾ ਖੜਦੇ ਤੇ ਰੁੜ ਜਾਣਾ ਸੀ ਸਾਰਾ ਕੁਝ।
ਪੌਣਾ ਪੰਜਾਬ ਡੁੱਬਿਆ ਹੋਇਆ, ਪੌਣਾ ਪੰਜਾਬ 5 ਸਾਲ ਵਾਸਤੇ ਬਰਬਾਦ ਹੋ ਗਿਆ। ਇਹ ਤਾਂ ਹੁਣ ਪਾਣੀ ਆਪਾਂ ਨੇ ਹੁਣ ਭਰ ਗਿਆ, ਹੁਣ ਜਦੋਂ ਪਾਣੀ ਨੇ ਨਿੱਤਰਨਾ, ਇਹਨਾਂ ਨੇ ਥੱਲੇ ਸਿਲਟ ਛੱਡ ਜਾਣੀ ਹੈ ਜੀ ਪਿੰਡਾਂ ਦੇ ਵਿੱਚ। 5-5 ਸਾਲ ਵਾਸਤੇ ਘਰ ਗਏ, ਸਿੱਲਾਂ ਨਹੀਂ ਜਾਣੀਆਂ। ਜ਼ਮੀਨਾਂ ਦੇ ਵਿੱਚ ਇੰਨਾ ਕੁ ਵੈਕਿਊਮ ਨੇ ਇੰਨਾ ਕੁ ਟਾਈਟ ਕਰ ਦੇਣਾ ਜ਼ਮੀਨ ਨੂੰ ਵੀ 3 ਸਾਲ ਵਾਸਤੇ ਲਗਾਤਾਰ ਪਲਾਉ ਫੇਰਨੇ ਪੈਣੇ ਆ। ਉਸ ਤੋਂ ਬਾਅਦ ਜ਼ਮੀਨ ਨੇ ਦੁਬਾਰਾ ਤੋਂ ਫਰਟੀਲਾਈਜ਼ ਹੋਣਾ ਸਾਡੀ ਨੇ, ਨਹੀਂ ਹੋਣਾ ਨਹੀਂ ਹੈਗਾ। 4 ਸਾਲ ਬਾਅਦ ਸਾਡੀ ਜ਼ਮੀਨ ਦੀ ਇਨਕਮ ਵੈਸੇ ਗਈ। ਅਸਲ ਦੇ ਵਿੱਚ ਇੱਕ ਇਹ ਡੀਪ ਸਟੇਟ ਦਾ ਡਿਜ਼ਾਈਨ ਆ। ਇਹ ਸਾਨੂੰ ਇਕਨੋਮਿਕਲੀ ਡੈਪਥ ਦੇ ਵਿੱਚ ਪਾਉਣਾ ਚਾਹੁੰਦੇ ਆ ਪੰਜਾਬ ਨੂੰ, ਪੰਜਾਬ ਦੀ ਧੌਣ ਦੇ ਵਿੱਚੋਂ ਕੀਲਾ ਕੱਢਣਾ ਚਾਹੁੰਦੇ ਆ, ਪਰ ਨਹੀਂ ਨਿਕਲਣਾ ਨਹੀਂ ਹੈ। ਪੰਜਾਬ ਤਾਂ ਉਦੋਂ ਵੀ ਇਹ ਤਾਂ ਕੌਮ ਜਿਉਂਦੀ ਸੀ ਜਦੋਂ ਜੰਗਲਾਂ ਦੇ ਵਿੱਚ ਮੁੱਠੀਆਂ ਛੋਲਿਆਂ ਦੀ ਨਾਲ ਜਿਉਂਦੀਆਂ ਰਹਿੰਦੀ ਸੀ, ਕਾਠੀਆਂ ਤੇ ਸੌਂਦੀ ਹੁੰਦੀ ਸੀ। ਆ ਜਾਗਦਾ ਪੰਜਾਬ ਖੜਾ, ਜਿੱਤਾਂਗੇ ਬਾਈ ਜੀ, ਜੰਗ ਜਿੱਤ ਕੇ ਦਿਖਾਵਾਂਗੇ, ਪਾਣੀਆਂ ਦੇ ਮੂੰਹ ਮੋੜ ਕੇ ਦਿਖਾਵਾਂਗੇ, ਦੱਸਾਂਗੇ ਪੰਜਾਬ ਕੀ ਕਰ ਸਕਦਾ। ਸਰਕਾਰਾਂ ਸਰਕੂਰਾਂ ਦਾ ਕੋਈ ਲੋੜ ਨਹੀਂ ਸਾਨੂੰ, ਅਸੀਂ ਆਪਣੇ ਤੌਰ ਤੇ ਲੱਗੇ ਹੋਏ ਹਾਂ। ਸਾਡੇ ਨਾਲ ਸਾਡੇ ਭਾਈਚਾਰੇ ਖੜੇ ਆ, ਸਾਡੇ ਸਹਿਯੋਗ ਦੇ ਬੜੇ ਸੰਤ ਮਹਾਂਪੁਰਸ਼ਾਂ ਨੇ ਸਾਨੂੰ ਸਮਾਨ ਭੇਜਿਆ, ਬਹੁਤ ਕੁਝ ਭੇਜਿਆ। ਹੁਣ ਆਹ ਸਾਨੂੰ 5000 ਲੀਟਰ ਤੇਲ ਭੇਜਤਾ ਸੁਖਬੀਰ ਸਿੰਘ ਬਾਦਲ ਨੇ, ਠੀਕ ਹੈ ਜੀ ਗੱਲ। ਹੋਰ ਸਾਨੂੰ ਪੈਸੇ ਭੇਜਤੇ ਜੀ, ਉਧਰ ਭੇਜਤੇ, ਹੋਰ ਸਾਡੀ ਜਥੇਬੰਦੀ। ਅਸੀਂ ਤਾਂ ਧੰਨਵਾਦ ਕਰਦੇ ਹਾਂ ਦੁੱਖ ਦੀ ਘੜੀ ਦੇ ਵਿੱਚ ਜਿਹਨੇ ਵੀ ਸਾਡੇ ਲਈ ਹੱਥ ਨਾਰਾ ਮਾਰਿਆ ਸੀ, ਉਹਦਾ ਧੰਨਵਾਦ ਕਰਦੇ ਹਾਂ ਜੀ।
ਅਸੀਂ ਦੇਖਿਆ ਪਿੱਛੇ ਪਿੰਡ ਦੇ ਪਿੰਡ ਕਿਤੇ ਡੀਜ਼ਲ ਦੀ ਸੇਵਾ ਕਰ ਰਿਹਾ, ਕਿਤੇ ਇੱਥੇ ਪਿੱਛੇ ਦੇਖਿਆ ਮੈਂ ਕਿ ਮੇਲੇ ਵਰਗਾ ਮਾਹੌਲ ਬਣ ਗਿਆ, ਜਿਵੇਂ ਲੰਗਰ ਲੱਗਾ ਹੋਇਆ ਸਾਰੇ ਪਾਸੇ, ਕਿਸੇ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੇ ਰਹੇ ਪੰਜਾਬੀ। ਉਹ ਕਿਸੇ ਸਰਕਾਰ ਦਾ ਕੋਈ ਫੰਡ ਨਹੀਂ ਲਿਆ, ਸਿਰਫ ਪਤਾ ਨਹੀਂ ਕਿੱਥੋਂ ਆ ਰਿਹਾ ਸਾਰਾ ਸਮਾਨ।
ਧੱਕੇ ਨਾਲ ਤੇਲ ਪਾਉਣ ਲੱਗੇ ਹੋਏ ਆ ਲੋਕਾਂ ਦੇ ਟਰੈਕਟਰਾਂ ਦੇ ਵਿੱਚ। ਮੈਨੂੰ ਅੱਜ ਕਿਸੇ ਨੇ ਸੇਵਾ ਭੇਜੀ, 10 ਪਤਾ ਨਹੀਂ 15,000 ਰੁਪਇਆ ਸੀਗਾ, ਹੁਣ ਤੱਕ ਮੇਰੀ ਜੇਬ ਦੇ ਵਿੱਚ ਹੈ ਜੀ, ਮੈਂ ਤੁਹਾਨੂੰ ਦਿਖਾ ਦਿੰਦਾ। ਮੈਂ ਕਿੰਨੇ ਟਰੈਕਟਰ ਵਾਲਿਆਂ ਨੂੰ ਪਰ ਮੈਂ ਕਿਹਾ ਜੀ ਇਹ ਤੇਲ ਪਵਾ ਲਿਓ, ਉਹ ਮੈਨੂੰ ਇੱਕੋ ਗੱਲ, ਬਾਬਾ ਜੀ ਸ਼ਰਮਿੰਦਾ ਨਾ ਕਰ, ਅਸੀਂ ਆਵਾਜ਼ ਤੇ ਆਏ ਆ, ਅਸੀਂ ਨਹੀਂ ਲੈਣੇ, ਆ ਪਏ ਆ ਮੇਰੀ ਜੇਬ ਦੇ ਵਿੱਚ।
ਪਿੱਛੇ ਵੀ ਅਸੀਂ ਦੇਖਿਆ ਹੱਥ ਜੋੜ ਜੋੜ ਕੇ ਤੇਲ ਪਾ ਰਹੇ ਨੇ, ਪਵਾ ਨਹੀਂ ਰਿਹਾ ਕੋਈ, ਆਪਣੇ ਪੱਲੋਂ ਹੀ ਕਰ ਰਹੇ।
ਪਵਾ ਨਹੀਂ ਰਹੇ ਜੀ। ਇਹੀ ਪੰਜਾਬ ਹੈ, ਅਸੀਂ ਜਿਉਂਦੇ ਹਾਂ, ਵਸਦੇ ਹਾਂ, ਆ ਲੱਗੇ ਹੋਏ ਆ ਜੀ। ਕਿੰਨੇ ਕਿੰਨੇ ਦਿਨਾਂ ਤੋਂ ਆ ਮੁੰਡੇ ਪਾਣੀਆਂ 'ਚ ਵੜੇ ਹੋਏ ਆ ਜੀ। ਇਹੀ ਪੰਜਾਬ ਆਹ ਦੇਖ ਲਓ, ਆ ਪਏ ਆ ਜੀ। ਆ ਪਤਾ ਨਹੀਂ ਕਿੰਨੇ ਕੁ ਫੋਨ ਆਉਂਦੇ ਆ ਵੀ ਤੁਹਾਨੂੰ ਪੈਸੇ ਦੱਸੋ ਕਿੰਨੇ ਪਾਈਏ। ਵਿਦੇਸ਼ਾਂ ਦੇ ਵਿੱਚੋਂ ਜਿਹੜੇ ਬਾਹਰ ਵਸਦੇ ਭਰਾ ਨੇ, ਉਹ ਇੰਨੀ ਕੁ ਸੇਵਾ ਵਾਸਤੇ ਤਿਆਰ ਨੇ, ਉਹ ਕਹਿੰਦੇ ਵੀ ਦੱਸ ਦਿਓ ਵੀ ਕੀ ਭੇਜੀਏ। ਪਰ ਅਸੀਂ ਕਹਿੰਦੇ ਠੀਕ ਹੈ ਜੀ, ਬਹੁਤ ਖੁਸ਼ ਆ, ਧੰਨਵਾਦ ਆ ਤੁਹਾਡਾ ਹੌਸਲਾ, ਤੁਸੀਂ ਮੈਨ ਪਾਵਰ ਭੇਜ ਦਿਓ। ਅੱਜ ਇੱਕ ਵੀਡੀਓ ਪਾਈ ਆ, ਦੇਖ ਲਓ ਉੱਥੇ 2-3 ਹਜ਼ਾਰ ਬੰਦਾ ਲੱਗਿਆ। ਬਸ ਇੱਕ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਹੁਣ ਸਾਨੂੰ ਨਾ ਦਿਹਾੜੀਦਾਰ ਨਾ ਬਣਾ ਦਿਓ ਕਿਤੇ, ਬਾਅਦ ਚ ਬਿੱਲ ਪਾ ਦਿਓ ਇਹਨਾਂ ਚੀਜ਼ਾਂ ਦੇ। ਕਿਤੇ ਕਹਿ ਦੋ ਵੀ 8 ਕਰੋੜ ਇੱਥੇ ਲੱਗ ਗਿਆ, 15 ਕਰੋੜ ਉੱਥੇ ਲੱਗ ਗਿਆ, 2000 ਦਿਹਾੜੀ ਇੱਥੇ ਲਾਤੇ, 2500 ਦਿਹਾੜੀ ਉੱਥੇ ਲਾਤਾ, ਵੀ ਇਹੋ ਜਿਹਾ ਪਾਪ ਨਾ ਕਰ ਲਿਓ, ਤੁਹਾਡੀਆਂ ਲਕੀਰਾਂ ਦੇਂਗੇ ਕਢਾ ਫਿਰ ਮੁੜ ਕੇ ਨਹੀਂ ਅਸੀਂ।
ਕਬੂਤਰ ਬਣੇ ਬੈਠੇ ਆ ਇੱਥੇ।
ਇਹ ਜਾਗਿਆ ਹੋਇਆ ਪੰਜਾਬ ਆ, ਇਹ ਜਾਗਿਆ ਹੋਇਆ ਪੰਜਾਬ ਆ, ਕਹਿ ਕਹਿ ਕੇ ਬਦਲਾ ਲੈਂਦਾ, ਇਹਨੂੰ ਪੰਜਾਬ ਕਹਿੰਦੇ ਆ। ਪਿਓ ਪੰਜਾਬ ਆ ਬਾਈ ਜੀ, ਦੱਸਾਂਗੇ ਕੋਈ ਗੱਲ ਨਹੀਂ, ਆਉਣ ਦੋ, ਚੀਕਾਂ ਨਾ ਨਾ ਮਰਵਾਈਆਂ ਇਹਨਾਂ ਦੀਆਂ, ਇਹਨਾਂ ਨੂੰ ਦੱਸਾਂਗੇ, ਇਹਨਾਂ ਨੂੰ ਦੱਸਾਂਗੇ ਬਾਈ ਜੀ। ਪਰਦੇ ਐਸੇ ਖੋਲੇਂਗੇ ਵੀ ਇਹ ਹੜ੍ਹ ਕਿਉਂ ਆਏ ਇੱਥੇ। ਇਹ ਡਿਜ਼ਾਈਨ ਆ ਇਕੱਲੇ ਸੈਂਟਰ ਦਾ ਨਹੀਂ ਜਾਂ ਡੀਪ ਸਟੇਟ ਦਾ ਨਹੀਂ, ਸਾਡੇ ਇੱਥੇ ਦੇ ਜਿਹੜੇ ਮਸੰਦ ਲੀਡਰ ਆ, ਜਿਨ੍ਹਾਂ ਨੇ ਇੱਥੇ ਮਾਈਨਿੰਗ ਕੀਤੀ ਹੈ ਇੱਥੇ, ਇਹ ਉਹਨਾਂ ਦੇ ਕੰਮ ਹੈ, ਕਰੋੜਾਂ ਰੁਪਏ ਦੀ ਕਰ ਗਏ। ਆ ਪੂਰਾ ਰੇਤਾ ਮੰਗਾ ਲਿਆ ਵਾਪਸ ਦਰਿਆ ਨੇ। ਮੈਂ ਕੱਲ ਵੀ ਕਹੀ ਤੀ ਗੱਲ ਇਹ ਵੀ ਆ ਪੂਰਾ ਰੇਤਾ ਜਿੰਨਾ ਇੱਥੋਂ ਇਹਨਾਂ ਨੇ ਚੋਰੀ ਕਰਿਆ, ਚੋਰਾਂ ਨੇ ਆਪਣਾ ਢਿੱਡ ਖਵਾਜੇ ਨੇ ਭਰਵਾ ਲਿਆ ਸਾਤੋਂ। ਆ ਪੂਰੇ ਪੰਜਾਬ ਦੇ ਪਤਾ ਨਹੀਂ ਕਿੱਥੋਂ ਕਿੱਥੋਂ ਰੇਤਾ ਆਇਆ ਜੀ। ਪੰਜਾਬ ਖਮਿਆਜਾ ਭੁਗਤ ਰਿਹਾ, ਪੰਜਾਬ ਲੱਗਿਆ ਹੋਇਆ ਢਿੱਡ ਭਰਨ ਦੁਬਾਰਾ ਸਤਲੁਜ ਦਾ, ਇਹ ਆਪਣੇ ਮਹਿਲਾਂ ਦੇ ਵਿੱਚ ਬੈਠੇ ਨੇ।
ਭਾਜੀ 2-2 3-3 ਦਿਨ ਹੋ ਗਏ ਆ ਨੌਜਵਾਨਾਂ ਨੂੰ ਇੱਥੇ ਲੱਗੇ ਹੋਏ, ਲੇਕਿਨ ਜਗਾਰਿਆਂ ਦੇ ਵਿੱਚ ਸਾਨੂੰ ਦਿਖਦਾ ਕਿ ਹਜੇ ਵੀ ਜੋਸ਼ ਕਿੰਨਾ ਹੈ ਪੰਜਾਬੀਆਂ ਦੇ ਵਿੱਚ।
ਇੱਕ ਸਾਲ ਤੋਂ ਉੱਪਰ ਨਾ ਦਿੱਲੀ ਦੇ ਬਾਰਡਰ ਤੇ ਬਹਿ ਗਏ ਤੇ ਸੂਲਾਂ ਦੇ ਵਿੱਚ ਲੋਹੇ ਦੇ ਡੱਬੇ ਘਰ ਬਣ ਗਏ ਤੇ ਚਾਹੇ ਤਾਂ 2-4 ਦਿਨ ਹੋਏ ਆ, ਚਾਅ ਚੜ੍ਹਦਾ, ਬਦਾਮ ਵਾਲੀਆਂ ਖੀਰਾਂ ਆਉਂਦੀਆਂ, ਬਦਾਮ ਕਾਜੂ ਆਉਂਦੇ ਆ, ਫਰੂਟੀਆਂ ਆਉਂਦੀਆਂ, ਜਲ ਜੀਰਾ ਆਉਂਦਾ, ਕੋਈ ਬ੍ਰੈਡ ਚੱਕੀ ਫਿਰਦਾ, ਕੋਈ ਕੁਛ ਚੱਕੀ ਫਿਰਦਾ। ਵਿਆਹ ਇਹ ਸਾਡੇ ਵਾਸਤੇ ਆ, ਇੰਨਾ ਕੁ ਪਾਣੀ ਤਾਂ ਚੂੜੀਆਂ ਨਾਲ ਪੀ ਜਾਵੇ ਪੰਜਾਬ, ਰੌਲਾ ਨਹੀਂ ਕੋਈ ਹੈ। ਇਹ ਪੰਜਾਬ ਹੈ, ਇਹ ਜਾਗਿਆ ਹੋਇਆ ਪੰਜਾਬ ਹੈ, ਦੱਸਾਂਗੇ ਸਾਰਿਆਂ ਨੂੰ, ਕੋਈ ਗੱਲ ਨਹੀਂ, ਦੇਖਿਓ ਬਣਦਾ ਕੀ ਹੈ।
ਭਾਜੀ ਤੁਸੀਂ ਵੀ ਸਾਰਾ ਦੇਖਿਆ ਇੱਥੇ ਨੌਜਵਾਨ ਕਿਵੇਂ ਸੇਵਾ ਤੇ ਲੱਗੇ ਹੋਏ ਹੋ, ਮਤਲਬ ਕਿ ਸਾਰਾ ਤੁਸੀਂ ਦੇਖਿਆ ਤੇ ਕੀ ਕਹਿਣਾ ਚਾਹੋਗੇ?
ਬਾਈ ਜੀ, ਕੁਝ ਟਾਈਮ ਪਹਿਲਾਂ ਨਾ ਜਿਹੜੀ ਪੰਜਾਬ ਦੀ ਜਵਾਨੀ ਨੂੰ ਉੜਤਾ ਪੰਜਾਬ ਕਹਿ ਕੇ ਬਦਨਾਮ ਕਰਿਆ ਗਿਆ ਸੀਗਾ, ਇਹ ਕੁਦਰਤ ਨੇ ਵਿਧ ਬਣਾਈ ਹੈ।
ਨਹੀਂ ਹੋਣਾ ਚਾਹੀਦਾ ਸੀ। ਕਰੋਪੀ ਆਈ ਨਹੀਂ, ਕਰੋਪੀ ਕੁਝ ਸਰਕਾਰਾਂ ਵੱਲੋਂ ਸਟੈਬਲਿਸ਼ ਕਰੀ ਗਈ ਹੈ। ਇਹ ਸਮਾਂ ਗੁਰੂ ਸਾਹਿਬ ਨੇ ਬਖਸ਼ਿਆ, ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਹੈ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਉੜਤਾ ਪੰਜਾਬ ਕਹਿ ਕੇ ਬਦਨਾਮ ਕਰਿਆ ਸੀ। ਅੱਜ ਨੌਜਵਾਨੀ ਨੇ ਦੱਸਿਆ ਵੀ ਇਹ ਉੜਤਾ ਪੰਜਾਬ ਨਹੀਂ, ਜਾਗਦਾ ਪੰਜਾਬ ਆ। ਲੋਕਾਂ ਨੇ ਪਤਾ ਨਹੀਂ ਆਪਣੀ ਪੋਲਿਟਿਕਸ ਵਾਸਤੇ ਕਿੰਨਾ ਕੁ ਸਾਡੇ ਪੰਜਾਬ ਨੂੰ ਬਦਨਾਮ ਕਰਿਆ। ਪਹਿਲਾਂ ਬਦਨਾਮ ਕਰਦੇ ਆ, ਫਿਰ ਮਸੰਦਾਂ ਦੇ ਰੂਪ ਚ ਆਉਂਦੇ ਆ, ਫਿਰ ਲੁੱਟਦੇ ਆ, ਫਿਰ ਚਲੇ ਜਾਂਦੇ ਆ। ਜੇਕਰ ਵੀਰ ਨੇ ਗੱਲ ਕਰੀ ਆ ਨਾ ਵੀ ਇੱਥੇ ਰੇਤਾ ਲੁੱਟਿਆ ਗਿਆ ਮਾਈਨਿੰਗ ਕਰਕੇ, ਗਿਆ ਕੁਝ ਲੋਕਾਂ ਦੀ ਜੇਬ 'ਚ ਆ, ਲੇਕਿਨ ਇਹ ਸਾਰੀ ਸੰਗਤ ਰੂਪੀ ਤਿਣ ਤਿਣ ਕਰਕੇ ਮੁੱਠੀ ਮੁੱਠੀ ਭਰ ਕੇ ਅੱਜ ਦੁਬਾਰੇ ਬੰਨ੍ਹ ਪੂਰ ਰਹੇ ਆ। ਇਹ ਕੁਝ ਜ਼ਿੰਮੇਵਾਰ ਲੋਕਾਂ ਦੇ ਵੱਲੋਂ ਲਿਆਂਦੀ ਗਈ ਤਰਾਸਦੀ ਹੈ। ਠੀਕ ਆ, ਕੁਝ ਥੋੜਾ ਬਹੁਤ ਕੁਦਰਤ ਦਾ ਵੀ ਕੁਝ ਹੋਊ ਵਿੱਚ ਰੋਲ, ਪਰ ਲੇਕਿਨ ਕੁਦਰਤ ਨੇ ਆਪਣਾ ਰਾਹ ਬਣਾਇਆ ਹੋਇਆ ਸੀ, ਪਰ ਇਹਨਾਂ ਲੋਕਾਂ ਨੇ ਡਿਸਟਰਬ ਕਰਿਆ। ਅੱਜ ਉਹਦੇ ਬਦਲੇ ਸੰਗਤ ਰੂਪੀ ਲੋਕ ਇਕੱਠੇ ਹੋ ਕੇ ਅੱਜ ਉਹਦਾ ਸਾਹਮਣਾ ਕਰ ਰਹੇ ਆ, ਇਸ ਔਕੜ ਨੂੰ ਵੀ ਪਾਰ ਕਰਾਂਗੇ।
ਭਾਈ, ਜਿੱਥੇ ਕਿ ਆਪਾਂ ਦੇਸ਼ ਵਿਦੇਸ਼ਾਂ ਦੇ ਵਿੱਚ ਕਿਤੇ ਲੋੜ ਹੁੰਦੀ ਹੈ ਤੇ ਉੱਥੇ ਪੰਜਾਬੀ ਪਹਿਲੇ ਨੰਬਰ ਤੇ ਹੁੰਦੇ ਆ, ਅੱਜ ਆਪਣੇ ਉੱਤੇ ਆਈ ਹੈ ਤਾਂ ਅਸੀਂ ਕਿਉਂ ਨਾ ਦਮ ਤੇ ਖੜੇ ਹੋ ਕੇ ਲੜੀਏ?
ਯਾਰ, ਪੰਜਾਬ ਲਈ ਨਾ ਪੰਜਾਬ ਹੀ ਖੜੂਗਾ, ਪੰਜਾਬ ਹੀ ਲੜੂਗਾ, ਲੋੜ ਨਹੀਂ ਕਿਸੇ ਦੀ। ਤਰਲੇ ਤਾਂ ਪੰਜਾਬ ਨੇ ਅੱਜ ਤੱਕ ਕਰੇ ਹੀ ਨਹੀਂ। ਜਦੋਂ ਨੱਚਿਆ ਹਿੱਕ ਤੇ ਚੜ੍ਹ ਕੇ ਨੱਚਿਆ, ਛਾਤੀ ਤੇ ਚੜ੍ਹ ਕੇ ਨੱਚਿਆ ਪੰਜਾਬ, ਕਿਸੇ ਦੀ ਲੋੜ ਨਹੀਂ। ਅਫਗਾਨਿਸਤਾਨ 'ਚ ਭੁਚਾਲ ਆਏ ਆ, ਜਹਾਜ਼ ਭਰ ਕੇ ਉੱਧਰੋਂ ਚੱਲ ਕੇ ਪੰਜਾਬ ਦਿਖਿਆ ਨਹੀਂ। ਕਾਹਦਾ ਮਿਹਣਾ ਯਾਰ, ਕੀ ਕਹਿਣਾ। ਸ਼ਰਮ ਉਹਨਾਂ ਲੋਕਾਂ ਤੇ ਆਉਂਦੀ ਆ ਜਿਹੜੇ ਪੱਗਾਂ 'ਚ ਸਿਰ ਫਸਾਈ ਉਹਨਾਂ ਲੋਕਾਂ ਦੇ ਚਾਪਲੂਸ ਬਣੀ ਫਿਰਦੇ ਆ। ਸ਼ਰਮ ਉਹਨਾਂ ਲੋਕਾਂ ਤੇ, ਮਾਖਤਾ ਉਹਨਾਂ ਲੋਕਾਂ ਗੱਲ, ਉਹਨਾਂ ਗੱਲ ਕੋਈ ਮਾਖਤਾ ਨਹੀਂ ਜਿਹੜੇ ਹਾਕਮ ਬਣੀ ਬੈਠੇ ਨੇ। ਮਾਖਤਾ ਸਿਰਫ ਉਹਨਾਂ ਗੱਲ ਜਿਹੜੇ ਸਾਡੇ ਲੋਕ ਯਾਰ ਪੱਗਾਂ 'ਚ ਸਿਰ ਫਸਾ ਕੇ ਉਹਨਾਂ ਦੀ ਚਾਪਲੂਸੀ ਕਰਦੇ ਆ। ਆ ਖੜ ਕੇ ਦੇਖੋ ਯਾਰ, ਮਾੜਾ ਮੋਟਾ ਹਲੂਣਾ ਦਿਓ ਉਹਨਾਂ ਨੂੰ ਵੀ ਸਾਡੇ ਪੰਜਾਬ ਗੱਲ ਵਾਪਰ ਕੀ ਰਿਹਾ, ਕਿੱਡਾ ਨੁਕਸਾਨ ਹੋ ਗਿਆ ਹੁਣ ਤੱਕ ਯਾਰ ਸ਼ਬਦ ਨਹੀਂ ਇੱਕ, ਕਿੱਡੀ ਕਿੱਡੀ ਮਾੜੀ ਗੱਲ ਆ। ਪਰ ਕੋਈ ਗੱਲ ਨਹੀਂ, ਕੋਈ ਮਾਖਤਾ ਨਹੀਂ, ਪੰਜਾਬ ਲਈ ਪੰਜਾਬ ਹੀ ਖੜੂਗਾ, ਪੰਜਾਬ ਹੀ ਜਿੱਤੂਗਾ।
ਧੰਨਵਾਦ।
ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀਆਂ ਦਾ ਜ਼ੋਰ ਦਿਖਦਾ ਹੈ ਬੋਲਾਂ ਦੇ ਵਿੱਚ, ਕਿਵੇਂ ਜੈਕਾਰੇ ਲਾ ਲਾ ਕੇ ਆਪਣਾ ਜੋਸ਼ ਪ੍ਰਗਟ ਕਰ ਰਹੇ ਨੇ। ਤੇ ਇਹ ਸਿਰਫ ਅੱਜ ਦਾ ਜੋਸ਼ ਨਹੀਂ, ਇਹ ਪਿਛਲੇ 3-4 ਦਿਨਾਂ ਤੋਂ ਐਵੇਂ ਹੀ ਚੱਲ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਹੋ। ਹਾਂਜੀ ਬਾਬਾ ਜੀ, ਕੀ ਕਹਿ ਰਹੇ ਹੋ ਇੱਧਰ? ਕੀ ਕਹਿ ਰਹੇ ਹੋ? ਸੇਵਾ ਕਰ ਰਹੇ ਹੋ ਪੂਰੀ? ਠੀਕ ਹੈ ਜੀ। ਆਹ ਦੇਖੋ ਜੀ, ਪੂਰੇ ਪਾਣੀ ਦੇ ਵਿੱਚ ਜਾ ਜਾ ਕੇ ਰੱਸਿਆਂ ਦੇ ਨਾਲ, ਸਿਰਫ ਰੱਸੇ ਦੇ ਨਾਲ ਬੰਨਿਆ ਹੋਇਆ ਹੈ, ਕੋਈ ਪੱਕਾ ਜੁਗਾੜ ਨਹੀਂ ਹੈ ਇਹ। ਇਹ ਬੰਦੇ ਥੱਲਿਓਂ ਦੇਖ ਸਕਦੇ ਕਿ ਬੰਦੇ ਨੂੰ ਰੱਸੇ ਦੇ ਨਾਲ ਬੰਨਿਆ ਹੋਇਆ ਤੇ ਇੱਕ ਬੰਦੇ ਨੇ ਜਿਹੜਾ ਉੱਪਰੋਂ ਰੱਸੇ ਦੇ ਨਾਲ ਫੜਿਆ ਹੋਇਆ ਹੈ। ਇਹ ਕੋਈ ਪੱਕਾ ਜੁਗਾੜ ਨਹੀਂ ਹੈ, ਇਹ ਕੋਈ ਵੀ ਹਾਨੀ ਹੋ ਸਕਦੀ ਹੈ, ਲੇਕਿਨ ਇਹ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਜਿਹੜੇ ਇੱਥੇ ਲੱਗੇ ਹੋਏ ਨੇ, ਦਿਨ ਰਾਤ ਧੁੱਪ ਹੋਵੇ ਮੀਂਹ ਹੋਵੇ, ਪਰ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਇੱਥੇ ਪੂਰੀ ਮਿਹਨਤ ਦੇ ਜ਼ੋਰ ਦੇ ਨਾਲ ਇੱਥੇ ਕੰਮ ਕਰ ਰਹੇ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਿਰਫ ਨੌਜਵਾਨ ਨਹੀਂ, ਸਾਡੇ ਬਜ਼ੁਰਗ ਜਿਹੜੇ ਹੈਗੇ ਨੇ 70-70 80-80 ਸਾਲਾਂ ਦੇ, ਉਹ ਵੀ ਡਟ ਕੇ ਸਾਹਮਣਾ ਕਰ ਰਹੇ। ਇਹ ਨਿਸ਼ਾਨੀ ਹੈ ਆਪਣੇ ਪੰਜਾਬ ਦੀ, ਇਹ ਪੰਜਾਬੀ ਹੀ ਕਰ ਸਕਦੇ ਹੈ। ਇਹ ਪੰਜਾਬੀਆਂ ਨੂੰ ਜੇ ਕਿਤੇ ਤੁਸੀਂ ਪਹਿਲਾਂ ਕਿਤੇ ਕਹਿ ਦਿੰਦੇ ਨਾ ਕਿ ਸਾਡੀ ਇੱਥੇ ਬਾੜ੍ਹ ਆਉਣ ਵਾਲੀ ਹੈ ਤਾਂ ਆਪਣਾ ਬੰਦੋਬਸਤ ਆਪ ਕਰ ਲਓ, ਤੇ ਕਰ ਲੈਣਾ ਸੀਗਾ।
ਕਿਉਂਕਿ ਇੱਥੇ ਬੰਨ੍ਹ ਟੁੱਟ ਜਾਂਦਾ ਜੇ ਇਹ ਪੂਰਾ ਰੁੜ ਜਾਣਾ ਸੀ ਚੰਡੀਗੜ੍ਹ, ਲੁਧਿਆਣਾ। ਇਹ ਸਾਡੇ ਪੰਜਾਬੀਆਂ ਦਾ ਜ਼ੋਰ ਹੈ। ਅਸੀਂ ਪਿੱਛੇ ਵੀ ਦੇਖ ਕੇ ਆਏ ਹਾਂ ਕਿਵੇਂ ਟਰਾਲੀਆਂ ਦੀ ਟਰਾਲੀਆਂ ਭਰ ਕੇ ਇੱਥੇ ਬੋਰਿਆਂ ਦੇ ਨਾਲ ਰੇਤਾ ਤੇ ਰੇਤਿਆਂ ਦੀ ਟਰਾਲੀ ਤੇ ਲੰਗਰ ਦੀ ਕੋਈ ਘਾਟ ਨਹੀਂ ਆ ਰਹੀ। ਤਾਂ ਕਰਕੇ ਇਹਨੂੰ ਕਹਿੰਦੇ ਆ ਜਾਗਦਾ ਪੰਜਾਬ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਬਹਾਵ ਦਿਨ ਸੋ ਦਿਨ ਤੇਜ਼ ਹੋ ਰਿਹਾ। ਅਸੀਂ ਤੁਹਾਨੂੰ ਪਹਿਲਾਂ ਵੀ ਤਸਵੀਰਾਂ ਦਿਖਾਈਆਂ ਸੀ ਪਾਣੀ ਦਾ ਲੈਵਲ ਕਿੱਥੇ ਸੀਗਾ ਤੇ ਅੱਜ ਦੇਖ ਲਓ ਕਿੱਥੇ ਹੈ। ਲੇਕਿਨ ਸਾਡੇ ਜਿਹੜੇ ਪੰਜਾਬੀ ਨੌਜਵਾਨ, ਬਜ਼ੁਰਗ, ਬੱਚੇ ਜਿਹੜੇ ਹੈਗੇ ਨੇ ਉਹ ਵੀ ਲੱਗੇ ਹੋਏ ਨੇ ਤੇ ਆਪਣਾ ਬੰਨ੍ਹ ਦੇਖ ਲਓ ਕਿਵੇਂ ਉੱਚਾ ਕਰੀ ਜਾ ਰਹੇ ਨੇ। ਜਿੰਨਾ ਵੀ ਹੋ ਸਕਦਾ, ਵੈਸੇ ਤਾਂ ਕੁਦਰਤ ਦੀ ਮਾਰ ਹੈ ਇਹ, ਇਹਨੂੰ ਅਸੀਂ ਜਿੰਨਾ ਰੋਕ ਸਕਦੇ ਹਾਂ ਰੋਕ ਰਹੇ ਹਾਂ। ਤੇ ਨੌਜਵਾਨ ਵੀਰ ਜਿਹੜੇ ਪਾਣੀ ਦੇ ਵਿੱਚ ਜਾ ਜਾ ਕੇ ਜਿਹੜੇ ਹੈਗੇ ਨੇ ਉਹ ਕਰ ਰਹੇ ਨੇ। ਕੋਈ ਸਰਕਾਰ ਦੀ ਟੀਮ ਨਹੀਂ, ਇਹ ਆਪਣੇ ਹੀ ਬੰਦੇ ਆ ਜਿਹੜੇ ਪੰਜਾਬ ਦੇ ਨੌਜਵਾਨ ਹੈਗੇ ਨੇ, ਉਹ ਲੱਗੇ ਹੋਏ ਨੇ ਤੇ ਉਹ ਇਹ ਦੇਖ ਰਹੇ। ਦੇਖੋ ਤੁਸੀਂ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਵੀਰ ਜੀ ਪਾਣੀ ਦੇ ਵਿੱਚ ਜਾ ਜਾ ਕੇ ਜਿਹੜੇ ਹੈਗੇ ਆ ਇਹ ਕਰ ਰਹੇ ਨੇ ਇਹ ਰੈਸਕਿਊ। ਬਾਈ ਜੀ, ਕਿੰਨੇ ਦਿਨ ਤੋਂ ਤੁਸੀਂ ਲੱਗੇ ਹੋਏ ਹੋ?
2 ਦਿਨ ਹੋ ਗਏ ਜੀ ਆਏ ਨੂੰ ਸਾਨੂੰ।
ਅੱਛਾ ਜੀ।
ਪਹਿਲਾਂ 2 ਦਿਨ ਤੋਂ ਲੱਗੇ ਹਾਂ। ਪਹਿਲਾਂ ਹਾਲਤ ਬਹੁਤ ਖਰਾਬ ਸੀ, ਜਦ ਤੇ ਫਿਰ ਉਹਨੂੰ ਸਾਂਭ ਲਿਆ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਹੁਣ ਤਾਂ ਠੀਕ ਆ ਅੱਗੇ ਨਾਲੋਂ।
ਬਾਬਾ ਜੀ, ਕਿਹੜਾ ਪਿੰਡ ਆਪਣਾ?
ਬਸੀ ਗੁਜਰਾਂ ਜੀ, ਚਮਕੌਰ ਸਾਹਿਬ ਕੋਲ।
ਅੱਛਾ ਜੀ, ਕਿੰਨੀ ਉਮਰ ਹੋ ਗਈ ਆਪਣੀ?
ਉਮਰ ਹੈਗੀ 60 ਕੁ ਸਾਲ ਦੀ।
ਤੇ ਤੁਸੀਂ ਹਜੇ ਵੀ ਡਟ ਕੇ ਖੜੇ ਹੋ ਨੌਜਵਾਨਾਂ ਦੇ ਨਾਲ?
ਪੂਰਾ ਜੀ ਪੂਰਾ ਐਨ ਤਾਂ ਬੱਚੇ ਸਾਡੇ ਕਰਕੇ ਵਿੱਚ ਵੜਦੇ, ਜੇ ਅਸੀਂ ਮੂਹਰੇ ਹੋ ਕੇ ਵੜਦੇ ਹਾਂ ਤਾਂ ਨਿਆਣੇ ਡਰਦੇ ਅੱਜ ਕੱਲ੍ਹ। ਅਸੀਂ ਮੂਹਰੇ ਹੋ ਕੇ ਲੱਗਦੇ ਹਾਂ ਤਾਂ ਹੱਲਾਸ਼ੇਰੀ ਨਾਲ ਜਿੰਨਾ ਕੰਮ ਹੁੰਦਾ ਕੰਮ ਕਰੀ ਜਾਈਦਾ, ਕਰਦੇ ਹਾਂ ਸੇਵਾ।
ਠੀਕ ਹੈ ਜੀ।
ਬਾਕੀ ਸਾਰੇ ਦੂਰ ਦੂਰ ਤੋਂ ਦੁਨੀਆ ਆਈ ਹੋਈ ਹੈ ਬਹੁਤ ਬਚਾਉਣ ਵਾਸਤੇ।
ਤੇ ਇਹ ਪਾਣੀ ਦਾ ਪੱਧਰ ਦੇਖ ਰਹੇ ਹਾਂ ਅਸੀਂ ਦਿਨ ਸੋ ਦਿਨ ਉੱਚਾ ਹੋ ਰਿਹਾ ਤੇ ਆਪਣੇ ਨੌਜਵਾਨ ਵੀ ਡਟ ਕੇ ਖੜੇ ਨੇ, ਨਹੀਂ ਕਈ ਮੁਸੀਬਤਾਂ ਦਿੰਦੇ।
ਸਾਰੇ ਕੋਈ ਅੰਤ ਨਹੀਂ ਵਿੱਚ ਸੇਵਾਦਾਰਾਂ ਦਾ, ਲੰਗਰ ਦਾ, ਕੋਈ ਸਾਰਾ ਹੀ ਤਕਰੀਬਨ ਏਰੀਆ ਲੱਗਿਆ ਹੋਇਆ ਜੀ ਬਚਾਓ ਕਰਨ ਵਾਸਤੇ। ਅੱਗੇ ਲੁਧਿਆਣੇ ਬੰਨ੍ਹ ਟੁੱਟ ਗਿਆ।
ਠੀਕ ਹੈ ਜੀ। ਤੁਸੀਂ ਕੰਢੇ ਖੜੇ ਹੋ ਕੇ ਕੰਮ ਕਰ ਰਹੇ ਹੋ ਹਨਾ, ਆਪਣੇ ਨੌਜਵਾਨ ਵੀਰ ਜਿਹੜੇ ਹੈਗੇ ਨੇ ਅੰਦਰ ਵੜ ਕੇ ਕੰਮ ਕਰ ਰਹੇ ਨੇ ਹਨਾ, ਤੇ ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਦੇਖ ਕੇ ਤਾਂ ਲੱਗਦੇ ਆ, ਅਸੀਂ ਮੂਹਰੇ ਹੁੰਦੇ ਹਾਂ ਹਾਂਜੀ ਹਾਂ, ਬਸ ਤਾਂ ਲੱਗਦਾ ਤੁਹਾਨੂੰ ਦੇਖ ਕੇ ਮਗਰ ਕੰਮ ਕਰਦੇ ਆ ਨੌਜਵਾਨ ਮੁੰਡੇ।
ਵੀ ਅੱਗੇ ਅੱਗੇ ਡਾਹ ਲੱਗੀ ਜਾਵੇ ਜ਼ਿਆਦਾ।
5-6 ਦਿਨ ਹੋ ਗਏ ਲੱਗਿਆਂ ਨੂੰ, ਗਾਹਾਂ ਤੇ ਗਾਹਾਂ ਫਿਰ ਨਾਲ ਦੇਖ ਕੇ ਉਹਨਾਂ ਨੂੰ ਹੌਸਲਾ ਹੁੰਦਾ ਵੀ ਸਾਡੇ ਬਜ਼ੁਰਗ ਮੂਹਰੇ ਆ ਤੇ ਅਸੀਂ ਵੀ ਗਾਹਾਂ ਜਾਈਏ, ਨਾਲ ਹੋ ਕੇ ਕੰਮ ਕਰੀਏ।
ਅਸੀਂ ਪਿੱਛੇ ਦੇਖਿਆ ਕਿ ਕੋਈ ਕਮੀ ਨਹੀਂ ਆਉਂਦੇ, ਟਰਾਲੀਆਂ ਭਰੀਆਂ ਭਰੀਆਂ ਉਹ ਰੇਤਾ ਭੇਜ ਰਹੇ ਨੇ, ਬੋਰੇ ਭੇਜ ਰਹੇ ਨੇ, ਪਰ
ਮੋਰਿੰਡੇ ਤੱਕ, ਸਮਰਾਲੇ ਤੱਕ, ਇੱਧਰ ਕੋਈ ਅੰਤ ਨਹੀਂ, ਖੰਨੇ ਤੱਕ ਲੋਕ ਆ ਰਹੇ ਨੇ ਟਰਾਲੀਆਂ ਲੈ ਕੇ ਜੀ, ਥੈਲੇ ਭਰ ਭਰ ਕੇ। ਕੋਈ ਸੇਵਾ ਦਾ ਅੰਤ ਨਹੀਂ ਹੈਗਾ, ਬਹੁਤ ਵਧੀਆ ਸਿਸਟਮ ਚੱਲਦਾ ਜਾਣੀ।
ਠੀਕ ਹੈ ਜੀ। ਤੇ ਜਦੋਂ ਤੱਕ ਮਤਲਬ ਕਿ ਇਹ ਖਤਰਾ ਟਲ ਨਹੀਂ ਜਾਂਦਾ, ਡਟ ਕੇ ਖੜੇ ਹੋ ਤੁਸੀਂ?
ਹਾਂ, ਜਦ ਤੱਕ ਖੜਾਂਗੇ ਮੈਂ ਪਰ ਤਾਂ ਘੱਟ ਜਾਣਾ ਪਾਣੀ, ਅੱਜ ਰਾਤ ਨੂੰ ਘੱਟ ਜਾਣਾ, ਕੱਲ੍ਹ ਨੂੰ ਡਾਊਨ ਹੋ ਜਾਣਾ ਜੀ। ਅੱਜ ਰਾਤ ਨੂੰ ਪਾਣੀ ਘੱਟ ਜਾਣਾ, ਬਾਰਿਸ਼ ਬੰਦ ਹੋ ਗਈ ਪਿੱਛੇ, ਕੱਲ੍ਹ ਕੁੱਲ ਤੱਕ ਡਾਊਨ ਹੋ ਜਾਣਾ ਨੇ ਬਿਲਕੁਲ।
ਠੀਕ ਹੈ ਜੀ।
ਹਾਂ, ਕੱਲ੍ਹ ਮੈਂ ਕੱਲ੍ਹ ਤੱਕ ਦਿਹਾੜੀ ਜਾਂਦਾ, ਦੇਖਾਂਗੇ ਜਿਹੋ ਜਿਹਾ ਸਮਾਂ ਹੋਇਆ ਉਹੋ ਜਿਹੇ ਹਿਸਾਬ ਨਾਲ ਮਤਲਬ ਕਰਾਂਗੇ ਜੀ।
ਤੇ ਇੰਨੀ ਉਮਰ ਹੋਣ ਤੋਂ ਬਾਅਦ ਵੀ ਕਿੱਥੋਂ ਆਇਆ ਇੰਨਾ ਸਾਰਾ ਜੋਸ਼?
ਜੀ ਇਹ ਤਾਂ ਫਿਰ ਐਂ ਜੀ, ਪਹਿਲਾਂ ਕੰਮ ਕਰਦੇ ਆ ਜ਼ਿਮੀਂਦਾਰਾਂ, ਕਿਹੜਾ ਕੀ ਹੋਵਾ ਗੱਲ, ਉਹਦੇ ਕਰਕੇ ਉਹ ਵੀ ਆਪਣਾ ਹੌਸਲਾ ਹੈ। ਖੇਤਾਂ 'ਚ ਕੰਮ ਕਰਨ ਵਾਲੇ ਬੰਦੇ ਨੂੰ ਕੋਈ ਡਰ ਨਹੀਂ ਹੁੰਦਾ ਐਡਾ। ਬਾਕੀ ਅੱਗੇ ਮਹਾਰਾਜ ਦੀ ਮਰਜ਼ੀ ਹੈ, ਜੋ ਕਰਨਾ ਉਹਨੇ ਕਰੇ ਦੇਣਾ ਜੀ।
ਠੀਕ ਹੈ ਬਾਬਾ ਜੀ, ਧੰਨਵਾਦ। ਦੇਖੋ ਜੀ, ਤੁਸੀਂ ਨੌਜਵਾਨ ਵੀਰ ਵੀ ਲੱਗੇ ਹੋਏ ਨੇ, ਸਾਰਾ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਾਣੀ ਦਾ ਬਹਾਵ ਦੇਖ ਸਕਦੇ ਹੋ। ਦੇਖੋ ਜੀ, ਇਹ ਗੋਲ ਜਦੋਂ ਘੁੰਮਦਾ ਪਾਣੀ, ਇਹ ਕੋਈ ਨਿਸ਼ਾਨੀ ਹੁੰਦੀ ਹੈ ਕਿ ਪਿੱਛੇ ਹੋਰ ਵੀ ਪਾਣੀ ਆ ਰਿਹਾ, ਤਾਂ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਤੇਜ਼ ਹੈ ਤੇ ਉੱਥੇ ਕਿਤੇ ਨਾ ਕਿਤੇ ਕੋਈ ਇਹੋ ਜਿਹੀ ਛੇੜਖਾਨੀ ਹੁੰਦੀ ਹੈ ਕਿ ਪਾਣੀ ਦਾ ਬਹਾਵ ਜਿਹੜਾ ਆਟੋਮੈਟਿਕਲੀ ਇੱਥੇ ਘੁੰਮਦਾ ਤੇ ਇਹਦਾ ਜਿਹੜਾ ਇਹਦੇ ਵਿੱਚ ਚੀਜ਼ ਆ ਜੇ ਉਹ ਬਚਦੀ ਨਹੀਂ ਹੈ, ਉਹ ਸਿਰਫ ਥੱਲੇ ਹੀ ਜਾਂਦੀ ਹੈ ਉਹ। ਤੇ ਇਹ ਚੀਜ਼ ਹੈਗੀ ਹੈ ਜਿਹੜੀ ਇਹ ਕਿਤੇ ਨਾ ਕਿਤੇ ਖਤਰੇ ਦੀ ਨਿਸ਼ਾਨੀ ਹੁੰਦੀ ਹੈ ਕਿ ਪਾਣੀ ਦਾ ਬਹਾਵ ਜਿਹੜਾ ਬਹੁਤ ਜ਼ਿਆਦਾ ਤੇਜ਼ ਹੈ ਤੇ ਇਹ ਲਹਿਰਾਂ ਜਿਹੜੀਆਂ ਹੈਗੀਆਂ ਇਹ ਕਿਤੇ ਨਾ ਕਿਤੇ ਨੁਕਸਾਨ ਹੀ ਕਰਦੀਆਂ ਨੇ। ਤੁਸੀਂ ਦੇਖਿਆ ਹੋਣਾ ਸਮੁੰਦਰ ਦੇ ਵਿੱਚ ਇਹ ਲਹਿਰਾਂ ਹੁੰਦੀਆਂ ਸੀ ਪਹਿਲਾਂ, ਲੇਕਿਨ ਇਹ ਸਤਲੁਜ ਦਾ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਨੇ, ਜਿੱਥੇ ਪਾਣੀ ਦੀ ਤਸਵੀਰਾਂ ਇੰਨਾ ਬਹਾਵ ਇੰਨਾ ਜ਼ਿਆਦਾ ਹੈ ਕਿ ਕੋਈ ਵੀ ਇੱਥੇ ਕੋਈ ਗਿਰ ਜਾਵੇ ਜਾਂ ਕਿਸੇ ਦਾ ਪੈਰ ਫਿਸਲ ਜਾਵੇ ਤੇ ਉਹਦਾ ਬਚਣ ਦਾ ਕੋਈ, ਲੇਕਿਨ ਫਿਰ ਵੀ ਸਾਡੇ ਜਿਹੜੇ ਪੰਜਾਬੀ ਵੀਰ ਹੈਗੇ ਨੇ ਡਟ ਕੇ ਖੜੇ ਆ, ਨੌਜਵਾਨ ਜਿਹੜੇ ਪਾਣੀ ਦੇ ਵਿੱਚ ਜਾ ਜਾ ਕੇ ਸੇਵਾ ਕਰ ਰਹੇ ਆ।